ਹੌਟ ਚੌਪਸ ਜਾ ਕੇ ਬੜੀ ਸੋਹਣੀ ਇੰਟਰਵਿਊ ਕਰਾਂਗੇ। ਇੱਥੇ ਸਾਰੇ ਇਹਨਾਂ ਦੇ ਇਹਨਾਂ ਦੇ ਹੌਸਲੇ ਬੁਲੰਦ ਹੈ ਤੇ ਇਹਨਾਂ ਨੇ ਹੁਣ ਚੁੱਪ ਨਹੀਂ ਕਰਨਾ, ਕਿਉਂ ਕਰਕੇ ਬੜੇ ਚਿਰ ਬਾਅਦ ਸ਼੍ਰੋਮਣੀ ਅਕਾਲੀ ਦਲ amritsar ਦੀ ਬਹੁਤ ਤਕੜੀ ਜਿੱਤ ਹੋਈ ਹੈ ਤੇ ਸੰਗਰੂਰ ਦੇ ਇਲੈਕਸ਼ਨ ਦੇ ਵਿੱਚ ਅਸੀਂ ਅਸੀਂ ਆਲ ਇੰਡੀਆ ਪਾਰਟੀਆਂ, ਕਾਂਗਰਸ, ਬੀਜੇਪੀ, ਆਰਐਸਐਸ, ਆਮ ਪਾਰਟੀ ਤੇ ਬਾਦਲ ਦੜੀਆਂ ਦਾ ਲੱਕ ਤੋੜ ਕੇ ਰੱਖਦਾ।
ਪਰ ਸਾਰਿਆਂ ਨੇ ਤੁਹਾਨੂੰ ਵਧਾਈ ਦਿੱਤੀ ਹੈ ਜੀ।
ਇਹ ਹੁਣ ਇਹ ਸਾਰੇ ਵਰਲਡ ਦੇ ਵਿੱਚ ਰਿਪਰਕਸ਼ਨਸ ਹੋਣਗੇ, ਇੰਡੀਆ ਦੀ ਪੋਲਿਟਿਕਸ ਦੇ ਵਿੱਚ ਵੀ ਹੋਣਗੇ ਕਿ ਇੱਕ ਛੋਟਾ ਜਿਹਾ ਬੰਦਾ ਜਿਹਨੂੰ ਪ੍ਰੈਸ ਕਹਿੰਦੀ ਸੀ ਤੈਨੂੰ ਤਾਂ ਵੋਟ ਹੀ ਨਹੀਂ ਕੋਈ ਪਾਉਂਦਾ, ਤੇ ਉਹਨੇ ਏਡੇ ਵੱਡੇ ਬੰਦੇ ਹਰਾਤੇ।
ਯਾਰ, ਥੋੜਾ ਨੀਚੇ ਰੱਖ ਲਓ ਫੇਸ। ਪੋਲੀਟੀਕਲ ਬੰਦੇ ਕਹਿੰਦੇ ਸੀ।
ਨਹੀਂ ਜੀ, ਤੁਸੀਂ ਕਹਿੰਦੇ ਸੀ ਤੇਥੋਂ ਤਾਂ ਹੁੰਦਾ ਹੀ ਨਹੀਂ, ਮੇਰਾ ਮਖੌਲ ਕਰਦੇ ਸੀਗੇ।
ਅੱਛਾ, ਸਾਰਿਆਂ ਨੇ ਤੁਹਾਨੂੰ ਵਧਾਈ, ਅੱਛਾ, ਸਾਰਿਆਂ ਨੇ ਵਧਾਈ ਦਿੱਤੀ ਹੈ ਜੀ, ਸੁਖਬੀਰ ਬਾਦਲ ਤੋਂ ਲੈ ਕੇ captain Amarinder Singh ਨੇ ਵਧਾਈ ਦਿੱਤੀ
ਮਿਹਰਬਾਨੀ ਜੀ, thank
Mann ਸਾਹਿਬ, ਵਿੱਤ ਮੰਤਰੀ ਨੇ
ਹੈ।
thank you very
ਕੀ ਕਹੋਗੇ
ਜੋ ਮੌਕੇ ਦੇ ਉੱਤੇ ਉਹਨਾਂ ਵੱਲੋਂ ਵੀ ਕਿਹਾ ਗਿਆ ਸੀ ਕਿ ਸਿਮਰਨਜੀਤ ਸਿੰਘ Mann ਇਸ ਵਾਰੀ ਰਿਕਾਰਡ ਪੈਦਾ ਕਰਨਗੇ, ਜਿੱਤ ਦਾ ਨਹੀਂ ਹਾਰ ਦਾ।
ਯਾਰ, ਉਹਨੇ ਲੱਤ ਤੋੜਨੀ ਆ।
ਜੀ ਜੀ
ਮੇਰਾ ਰੇ ਵੀਰੇ
ਵਿੱਤ ਮੰਤਰੀ ਨੇ ਉਹਨਾਂ ਵੱਲੋਂ ਕਿਹਾ ਗਿਆ ਸੀ, ਹਰਪਾਲ ਚੀਮਾ ਦੇ ਵੱਲੋਂ, ਸਿਮਰਨਜੀਤ ਸਿੰਘ Mann ਇਸ ਵਾਰ ਫਿਰ ਰਿਕਾਰਡ ਜਿਹੜਾ ਕਿ ਰਿਕਾਰਡ ਪੈਦਾ ਕਰਨਗੇ ਕਿ ਜਿੱਤ ਦਾ ਨਹੀਂ ਹਾਰ ਦਾ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਕੀ ਕਹਿਣਾ ਚਾਹੋਗੇ ਉਹਨਾਂ ਵੱਲੋਂ?
ਫਿਰ ਜੇ ਖਜ਼ਾਨੇ ਦੀ ਵਜ਼ੀਰ ਨੂੰ ਇੰਨਾ ਹੀ ਨਹੀਂ ਪਤਾ ਕੌਣ ਜਿੱਤ ਰਿਹਾ ਹੈ, ਫਿਰ ਉਹਨਾਂ ਨੂੰ ਖਜ਼ਾਨੇ ਦੇ ਉੱਤੇ ਨਹੀਂ ਬੈਠਣ ਦੇਣਾ ਚਾਹੀਦਾ। ਜਿਵੇਂ ਸੱਪ ਬੈਠ ਜਾਂਦਾ ਖਜ਼ਾਨੇ ਦੇ ਉੱਤੇ, ਚੀਮਾ ਸਾਹਿਬ ਨੂੰ ਆਪ ਹੀ ਅਸਤੀਫਾ ਦੇ ਦੇਣਾ ਚਾਹੀਦਾ ਹੈ।
ਯਾਰ, ਫੇਸ ਦੇ ਉੱਤੇ ਨਾ ਮਾਈਕ ਥੱਲੇ।
ਤੇ ਉਹਨਾਂ ਦੇ ਵੀ ਹਲਕੇ 'ਚ ਬਹੁਤ ਬੁਰੀ ਤਰ੍ਹਾਂ ਸਾਡੀ ਪਾਰਟੀ ਦੀ ਜਿੱਤ ਹੋਈ ਹੈ।
Mann ਸਾਹਿਬ, ਜਿਹੜਾ ਆਮ ਆਦਮੀ ਪਾਰਟੀ का गढ़ कहा जाता था ये
ਮਤਲਬ ਗੜ੍ਹ ਕਿਹਾ ਜਾਂਦਾ ਸੀ ਆਮ ਆਦਮੀ ਪਾਰਟੀ ਦਾ, ਜਦੋਂ ਪੂਰੇ ਦੇਸ਼ ਦੇ
ਇੱਕ ਇੱਕ
और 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 आम आदमी
ਵਿੱਚ ਕੋਈ ਵੀ ਸੀਟ ਨਹੀਂ ਆਈ
ਇੱਕ
पार्टी सीएम, एक मिनट यार, एक मिनट, चीफ मिनिस्टर का गढ़ था ये, चीफ मिनिस्टर जो बने हैं उनको आपने हराया तकरीबन, तो क्या कहेंगे आप?
ਸੀ ਤਾਂ ਇੱਕ ਸੀਟ ਸੰਗਰੂਰ ਦੀ ਆਈ।
आम आदमी पार्टी जो तीन महीने पहले आई थी।
ਨਹੀਂ ਜੀ, ਸਾਡੀ ਪਾਰਟੀ ਦੇ ਵਰਕਰਾਂ ਨੇ ਤੇ ਜਿਹੜੀ ਸੇਧ ਸਾਨੂੰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਦਿੱਤੀ ਹੈ, ਆਪਣਾ
ਯਾਰ, ਲੱਤ ਟੁੱਟ ਜਾਣੀ ਹੈ, ਪਿੱਛੇ ਕਰ ਲਓ।
ਅਮਨ ਪਸੰਦ ਤਰੀਕੇ ਦੇ ਨਾਲ ਸੰਘਰਸ਼ ਦੇ ਵਿੱਚ ਰਹਿਣਾ,
ਹਾਂਜੀ, ਪਰਦਾ ਕਰ ਦੋ।
ਇਹ ਉਹਦੀ ਜਿੱਤ ਹੋਈ ਹੈ।
ਹਾਂਜੀ, ਪਰਦਾ ਕਰ ਦੋ, ਅਗੇਂਸਟ ਲਾਈਟ
ਤੇ ਜਿਹੜੇ ਭਾਈ ਦੀਪ ਸਿੰਘ ਸਿੱਧੂ ਨੇ ਤੇ ਭਾਈ ਮੂਸੇਵਾਲੇ ਨੇ ਆਪਣੀਆਂ ਸ਼ਹਾਦਤਾਂ ਦੇਤੀਆਂ, ਉਹਦੇ ਨਾਲ ਸਿੱਖ ਕੌਮ ਨੂੰ ਬਹੁਤ ਜ਼ਿਆਦਾ ਦੁਨੀਆ ਦੇ ਵਿੱਚ ਫਾਇਦਾ ਹੋ ਗਿਆ ਹੈ।
ਫੇਸ ਨੂੰ ਥੋੜਾ ਥੱਲੇ ਕਰ ਲਓ ਯਾਰ, ਬਾਰ ਬਾਰ ਤੁਹਾਨੂੰ ਕਹਿ ਰਿਹਾ ਮੈਂ, ਉਹਨਾਂ ਨੂੰ ਕਹਿ ਰਿਹਾ।
ਤੇ ਹੁਣ ਸਿੱਖ ਕੌਮ ਦੇ ਨਾਲ ਇੰਡੀਆ ਦੀ ਹਕੂਮਤ ਇਸ ਤਰ੍ਹਾਂ ਨਹੀਂ ਕਰ ਸਕਦੀ ਜਿਵੇਂ ਮੁਸਲਮਾਨਾਂ ਦੀਆਂ ਬਸਤੀਆਂ ਢਾਈ ਜਾਂਦੇ ਹੈ, ਕਸ਼ਮੀਰ ਦੇ ਵਿੱਚ ਜ਼ੁਲਮ ਕਰੀ ਜਾਂਦੇ ਹੈ, ਸੱਤ ਅੱਠ ਕਸ਼ਮੀਰੀ ਫੌਜ ਮਾਰ ਦਿੰਦੀ ਹੈ, ਕੋਈ ਇਨਕੁਆਇਰੀ ਨਹੀਂ ਹੁੰਦੀ। ਤੇ ਜਿਹੜੇ ਆਪਣੇ ਛੱਤੀਸਗੜ੍ਹ ਦੇ ਵਿੱਚ ਤੇ ਬਿਹਾਰ ਦੇ ਵਿੱਚ, ਝਾਰਖੰਡ 'ਚ ਹੈ, ਜਿਹੜੇ ਕਬੀਲੇ ਲੋਕ ਹੈ ਆਦਿਵਾਸੀ, ਉਹਨਾਂ ਨੂੰ ਮਾਓਵਾਦੀ ਕਹਿ ਕੇ ਤੇ ਨਕਸਲਾਈਟ ਕਹਿ ਕੇ ਹਕੂਮਤ ਸਿੱਧੀ ਗੋਲੀ ਮਾਰਦੀ ਹੈ। ਹੁਣ ਜੇ ਜਿਹੜੇ ਬੀਬੀ ਜੀ ਕਬੀਲਿਆਂ ਦੇ ਵਿੱਚੋਂ ਪ੍ਰੈਜ਼ੀਡੈਂਟ ਦੇ ਲਈ ਖੜੇ ਹੈ, ਉਹਨਾਂ ਨੂੰ ਮੈਂ ਜ਼ਰੂਰ ਮਿਲੂੰਗਾ ਕਿ ਇਹ ਕਬੀਲਿਆਂ ਦੀ ਜਿਹੜੀ ਮੌਤ ਤੁਹਾਡੀ ਸਰਕਾਰ ਜਾਣਬੁੱਝ ਕੇ ਲੈ ਕੇ ਆ ਰਹੀ ਹੈ, ਇਹ ਖਤਮ ਕਰੋ ਤੇ ਇਹਨਾਂ ਦੇ ਨਾਲ ਗੱਲਬਾਤ ਸ਼ੁਰੂ ਕਰੋ ਕਿ ਇਹਨਾਂ ਦੀ ਦੁੱਖ ਤਕਲੀਫ ਸਾਰੀ ਖਤਮ ਹੋ ਜਾਏ।
सर, Mann साहब, पार्लियामेंट में क्या मुद्दा उठाएंगे आप?
Mann ਸਾਹਿਬ, ਪਹਿਲਾ ਮੁੱਦਾ ਕਿਹੜਾ ਚੁੱਕੋਗੇ? ਪਹਿਲਾ ਮੁੱਦਾ ਕਿਹੜਾ ਚੁੱਕੋਗੇ ਸਭਾ ਦੇ ਵਿੱਚ?
पहला मुद्दा और कौन सा मुद्दा उठाएंगे? आपकी प्रायोरिटी क्या होगी?
ਉਹ ਤਾਂ ਦੇਖਾਂਗੇ ਉੱਥੇ ਜਾ ਕੇ ਕਾਹਦੇ ਤੇ
नहीं, प्रायोरिटी क्या होगी सर?
ਮਾਨ ਸਾਹਿਬ, ਕਿਤੇ ਨਾ ਕਿਤੇ ਮੰਨਦੇ ਨੂੰ ਕਿਹਾ ਆਮ ਹਰ ਵਾਰ ਹਰਾ ਦਿੰਦੇ, ਪਰ ਇਸ ਵਾਰ ਤਾਂ ਆਪੇ ਰਾਤ ਦੇਣਾ ਪਾਉਂਗੇ।
संगरूर संगरूर से आप जीते हैं सर, प्रायोरिटी प्रायोरिटी क्या होगी सर?
ਹਾਂ,
मान साहब, प्रायोरिटी क्या होगी पहला?
ਪ੍ਰਾਇੋਰਟੀ ਹੋਊਗੀ ਕਿ ਜਿਹੜਾ ਸਾਡਾ ਸੰਗਰੂਰ ਹੈ, ਇਹਦੀ ਮਾਲੀ ਹਾਲਤ ਬਹੁਤ ਖਰਾਬ ਹੋ ਗਈ ਹੈ। ਜਿਹੜੇ ਸਾਡੇ ਕਿਸਾਨ ਹੈ, ਉਹ ਕਰਜ਼ਈ ਹੋ ਗਏ ਤੇ ਨਸਲ ਕੁਸ਼ੀਆਂ ਕਰ ਰਹੇ ਹੈ।
पीछे हो जाओ यार थोड़ा।
ਜਿਹੜੇ ਸਾਡੇ ਮਜ਼ਦੂਰ ਨੇ, ਉਹਨਾਂ ਦੇ ਵਿੱਚ ਵੀ ਗਰੀਬੀ ਤੇ ਭੁੱਖਮਰੀ ਆ ਗਈ ਹੈ ਤੇ ਜਿਹੜੇ ਸਾਡੇ ਵਪਾਰੀ ਹੈ, ਉਹਨਾਂ ਦਾ ਵੀ ਜ਼ਰੀਆ ਵਪਾਰ ਦੇ ਨਾਲ ਕੋਈ ਰਿਹਾ ਨਹੀਂ, ਕਿਉਂ ਕਰਕੇ ਸਾਰੀ ਚੀਜ਼ Delhi ਤੋਂ ਲੈ ਕੇ ਆਉਂਦੇ ਹੈ। ਪਰ ਆਪਾਂ ਕੋਸ਼ਿਸ਼ ਕਰਾਂਗੇ ਕਿ ਪਾਕਿਸਤਾਨ ਦਾ ਜਿਹੜਾ ਬਾਰਡਰ ਵਾਹਗੇ ਦੇ ਵਿੱਚ ਹੈਗਾ, ਉਸ ਨੂੰ ਖੁਲਾਈਏ, ਕਿਉਂ ਕਰਕੇ ਪਾਕਿਸਤਾਨ ਦੇ ਵਿੱਚ ਕਣਕ ਦੀ ਕਮੀ ਹੈ ਤੇ ਆਪਣੇ ਕੋਲੇ ਭੰਡਾਰ ਬਹੁਤ ਜ਼ਿਆਦਾ ਹੈ ਤੇ ਸਾਡੇ ਕਿਸਾਨ ਤੇ ਟਰਾਂਸਪੋਰਟਰ ਤੇ ਵਪਾਰੀ ਆਪਣੀਆਂ ਜਿੰਸਾਂ ਸਾਰੇ ਪਾਸੇ ਵੇਚਣ। ਜਿਵੇਂ ਹੁਣ ਬਾਸਮਤੀ ਹੈ, ਇੱਥੇ ਸਿਰਫ ਤਿੰਨ ਹਜ਼ਾਰ ਰੁਪਇਆ ਕੁਇੰਟਲ ਉਹਦਾ ਮੁੱਲ ਹੈ, ਪਰ ਜੇ ਅਗਲਾ ਮੁਲਕ ਈਰਾਨ ਚਲੇ ਜਾਈਏ, ਉਹਦਾ ਮੁੱਲ ਹੈਗਾ ਨੌਂ ਹਜ਼ਾਰ ਰੁਪਇਆ ਕੁਇੰਟਲ। ਸੋ ਮੇਰਾ ਮਤਲਬ ਹੈ ਦਲੀਲ ਦੇ ਨਾਲ ਅਸੀਂ ਬਹੁਤ ਉੱਥੇ ਗੱਲਾਂ ਕਰਾਂਗੇ ਤੇ ਜਿਹੜੀ ਫੌਜ ਦੇ ਵਿੱਚ ਭਰਤੀ ਜਿਹੜੀ ਨਵੀਂ ਸਰਕਾਰ ਨੇ ਸ਼ੁਰੂ ਕੀਤੀ ਹੈ, ਇਹ ਸਰਕਾਰ ਹਿੰਦੂਤਵਾਦੀ ਹੈ। ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਰਾਜ ਨਹੀਂ ਕੀਤਾ ਸਿਵਾਏ ਅਯੋਧਿਆ ਤੋਂ, ਤੇ ਇਹਨਾਂ ਨੂੰ ਫੌਜ ਦੇ ਬਾਰੇ ਡੱਕਾ ਨਹੀਂ ਪਤਾ ਹੈਗਾ। ਹੁਣ ਜੇ ਚੀਨ ਨੇ ਨੌਂ ਸੌ ਸਕੁਅਰ ਕਿਲੋਮੀਟਰ ਦੋ ਹਜ਼ਾਰ ਵੀਹ ਦੇ ਵਿੱਚ ਸਾਡੇ ਲਦਾਖ ਤੇ ਨੱਪ ਰਹੇ ਹੈ, ਤਾਂ ਫੇਰ ਉਹ ਜਿਹੜੀ ਕਬਜ਼ੇ 'ਚ ਲੈ ਲੈ ਲਈ ਹੈ ਚੀਨ ਨੇ, ਮੋਦੀ ਸਾਹਿਬ ਕਿਉਂ ਨਹੀਂ ਉਹਨਾਂ ਨੂੰ ਵਾਪਸ ਭੇਜਦੇ?
ਇਹ ਸਾਰੀਆਂ ਗੱਲਾਂ ਹੈਗੀਆਂ ਜਿਹੜੀਆਂ ਆਪਾਂ ਉੱਥੇ ਕਰਾਂਗੇ। ਤੇ ਜਿਹੜਾ ਅਮਰੀਕਾ ਨੇ ਕਿਹਾ ਕਿ ਸਾਡੀ ਧਾਰਮਿਕ ਆਜ਼ਾਦੀ ਖਤਮ ਹੋ ਗਈ ਹੈ, ਉਹ ਵਾਕਿਆ ਖਤਮ ਹੋ ਗਈ ਹੈ। ਤੁਸੀਂ ਈਸਾਈਆਂ ਦਾ ਕੰਮ ਦੇਖ ਲਓ, ਜਿਹੜਾ ਚੀਫ ਮਿਨਿਸਟਰ ਗੋਆ ਦਾ ਹੈ, ਉਹ ਕਹਿ ਰਿਹਾ ਹੈ ਕਿ ਜਦੋਂ ਪੋਰਚੁਗੀਜ਼ ਗੋਆ ਦੇ ਵਿੱਚ ਆਏ ਸੀ, ਉਹ ਹਿੰਦੂਆਂ ਦੇ ਮੰਦਰਾਂ ਨੂੰ ਢਾਹ ਕੇ ਉਹਨਾਂ ਦੇ ਉੱਤੇ ਗਿਰਜੇ ਘਰ ਬਣਾਉਂਦੇ ਰਹੇ ਹੈ। ਤਾਂ ਜਿਹੜਾ ਜਬਰਨ ਉੱਨੀ ਸੌ ਬਾਨਵੇਂ ਦੇ ਵਿੱਚ ਬਬਰੀ ਮਸਜਿਦ ਢਾਤੀ ਹੈ ਤੇ ਸੁਪਰੀਮ ਕੋਰਟ ਨੇ ਹਿੰਦੂਤਵਾ ਦੇ ਹੱਕ ਦੇ ਵਿੱਚ ਬਿਆਨ ਦਿੱਤਾ, ਇਹ ਸਾਰੀਆਂ ਚੀਜ਼ਾਂ ਦੱਸਦੀ ਹੈ ਕਿ ਇੱਥੇ ਜ਼ਿੰਦਗੀ ਘੱਟ ਗਿਣਤੀਆਂ ਦੀ ਸੁਰੱਖਿਅਤ ਨਹੀਂ ਹੈ।
ਸਰ, ਸੰਗਰੂਰ ਲਈ ਕੋਈ ਹੋਵੇ जहाँ आपको लगता है कि जो पार्लियामेंट में जरूरी है?
ਇਹ ਸੰਗਰੂਰ ਦੇ ਲਈ ਉੱਥੇ ਜਾ ਕੇ ਸਾਰਾ ਕੁਝ ਕਰਾਂਗੇ। ਪੰਜਾਬ ਦੀ ਸਰਕਾਰ ਨਾਲ ਵੀ ਮਿਲ ਕੇ ਗੱਲ ਹੋਊਗੀ, ਇੱਥੋਂ ਦੇ ਡੀਸੀਆਂ ਨਾਲ, ਮੇਰੇ ਕੋਲ ਤਿੰਨ ਡੀਸੀ ਹੋਣਗੇ, ਇਹਨਾਂ ਨਾਲ ਵੀ ਗੱਲ ਹੋਊਗੀ, ਲੋਕਾਂ ਨਾਲ ਵੀ ਗੱਲ ਹੋਊਗੀ, ਕਿਉਂਕਿ ਕਿ ਪਿਛਲੀ ਵਾਰੀ ਜਦੋਂ ਮੈਂ ਐਮਪੀ ਬਣਿਆ ਸੀ, ਲਹਿਰਾ ਗਾਗਾ ਮੇਰੇ ਹਲਕੇ 'ਚ ਨਹੀਂ ਸੀ, ਪਰ ਤਾਂ ਵੀ ਪਟਿਆਲੇ ਦੇ ਐਮਪੀ ਜਿਨ੍ਹਾਂ ਦਾ ਹਲਕਾ ਸੀ ਲਹਿਰਾ ਗਾਗਾ, ਉਹਨਾਂ ਨੂੰ ਮੈਂ ਪਾਣੀਆਂ ਦੇ ਵਜ਼ੀਰ ਕੋਲ ਲੈ ਕੇ ਗਿਆ ਸੀ ਤੇ ਜਿਹੜਾ ਘੱਗਰ ਹੈ ਉਹਨੂੰ ਨੱਥ ਪਾਤੀ ਸੀ। ਹੁਣ ਮੈਨੂੰ ਪਤਾ ਲੱਗਿਆ ਇਹ ਫੇਰ ਉਛਲਣ ਲੱਗ ਪਿਆ, ਤੇ ਇਹ ਵੀ ਕੰਮ ਅਸੀਂ ਜ਼ਰੂਰ ਉੱਥੇ ਜਾ ਕੇ।